ਜਿਹੜਾ ਬੰਦਾ ਹਰ ਵੇਲੇ ਸੱਚ ਬੋਲੇ, ਅਸੀਂ ਕਹਿੰਦੇ ਹਾਂ ਇਹ ਸਚਿਆਰਾ ਹੈ, ਇਹ ਝੂਠਾ ਨਹੀਂ, ਇਹ ਸੱਚ ਬੋਲਦਾ ਸਚਿਆਰਾ ਹੈ। ਲੇਕਿਨ ਇੱਕ ਹੋਰ ਚੁੱਭੀ ਡੂੰਘੀ ਮਾਰਨੀ ਪਏਗੀ। ਅਸਲੀ ਸਚਿਆਰਾ ਕੌਣ ਹੈ? ਜਿਹੜਾ ਸਾਧ ਸੰਗਤ ਸਰੀਰ ਕੋਈ ਕੰਮ ਕਰੇ, ਉਸ ਕੰਮ ਦੇ ਮਗਰ ਖਿਆਲ ਸੱਚਾ ਹੋਵੇ। ਆਖੋ ਸਤਨਾਮ। ਤੁਹਾਡਾ ਇਰਾਦਾ ਸੱਚਾ ਹੋਵੇ। ਕਈ ਵਾਰੀ ਕੰਮ ਕੁਝ ਠੀਕ ਨਹੀਂ, ਪਰ ਇਰਾਦਾ ਸੱਚਾ ਹੈ ਤੇ ਉਹ ਕੰਮ ਪੁੰਨ ਬਣਦਾ ਹੈ। ਕੰਮ ਠੀਕ ਏ, ਇਰਾਦੇ 'ਚ ਝੂਠ ਏ, ਕੰਮ ਪਾਪ ਬਣਦਾ ਹੈ। ਅਸੀਂ ਬਾਬਾ ਦੀਪ ਸਿੰਘ ਦੀ ਰੀਸ ਨਹੀਂ ਕਰ ਸਕਦੇ, ਪਰ ਅਰਦਾਸ ਕਰਨੀ ਦਸ ਵੀਹ ਪੈਸੇ ਸਚਿਆਰਪਨ ਸਾਡੇ 'ਚ ਵੀ ਆਵੇ। ਥੋੜਾ ਜਿਹਾ ਜ਼ਿਕਰ ਅੱਗੇ ਤੁਸੀਂ ਸਰਵਣ ਕੀਤਾ। ਇੱਕ ਮਾਂ ਨੇ ਬੱਚੇ ਨੂੰ ਚਪੇੜ ਮਾਰੀ, ਸੱਤ ਵਜੇ ਸੀ ਰਾਤ ਦੇ, ਸਾਢੇ ਸੱਤ, ਤੇ ਚਪੇੜ ਮਾਰ ਕੇ ਤੇ ਚਿਹਰਾ ਲਾਲ। ਹੁਣ ਜਿਹੜੀ ਚਪੇੜ ਮਾਰੀ ਏ ਤਾਂ ਹੀ ਮਾਰੀ ਕਿ ਉਸ ਤੋਂ ਪਹਿਲੇ ਕ੍ਰੋਧ ਆਇਆ। ਧਿਆਨ ਦੇਣਾ, ਹੁਣ ਕ੍ਰੋਧ ਵੀ ਮਾੜਾ ਤੇ ਚਪੇੜ ਵੀ ਮਾੜੀ ਹੈ। ਲੇਕਿਨ ਕ੍ਰੋਧ ਆਇਆ, ਚਪੇੜ ਮਾਰੀ ਏ, ਤੇ ਉਸ ਤੋਂ ਬਾਅਦ ਮੂੰਹ ਚੋਂ ਲਫ਼ਜ਼ ਕੀ ਨਿਕਲੇ ਮਾਂ ਦੇ ਕਿ ਸਾਢੇ ਸੱਤ ਵੱਜ ਗਏ ਤੇ ਤੂੰ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਸਵੇਰ ਦਾ। ਆਖੋ ਸਤਨਾਮ। ਧਿਆਨ ਦੇਣਾ, ਜਦੋਂ ਤੁਸੀਂ ਬੱਚੇ ਨੂੰ ਕਿਹਾ ਤੂੰ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਸਵੇਰ ਦਾ, ਤੁਹਾਡਾ ਕ੍ਰੋਧ ਵੀ ਪੁੰਨ ਏ, ਤੁਹਾਡੀ ਚਪੇੜ ਵੀ ਪੁੰਨ ਏ। ਕਿਉਂ? ਇਰਾਦਾ ਨੇਕ ਏ, ਮੇਰਾ ਬੱਚਾ ਬਾਣੀ ਪੜ੍ਹੇ। ਆਖੋ ਸਤਨਾਮ। ਇੱਥੋਂ ਉੱਠ ਕੇ ਸਭ ਨੇ ਜਾਣਾ, ਹਰ ਕਦਮ ਪੁੱਟਣ ਵੇਲੇ ਮਗਰ ਇਰਾਦਾ ਚੈੱਕ ਕਰੋ, ਖਿਆਲ ਚੈੱਕ ਕਰੋ, ਆਹ ਕੰਮ ਕਰਨ ਲੱਗਾ ਵਾਂ ਫਲਾਣੀ ਰਿਸ਼ਤੇਦਾਰੀ 'ਚ, ਆਹ ਕੰਮ ਕਰਨ ਲੱਗਾ ਫਲਾਣੇ ਗੁਆਂਢ ਪੁਣੇ 'ਚ। ਜੇ ਤੁਹਾਡੇ ਮਗਰ ਇਰਾਦੇ ਵਿੱਚ ਸੱਚਾਈ ਹੈ ਤੇ ਸਮਝ ਲਵੋ ਜੋ ਕਰ ਰਹੇ ਹੋ ਉਹ ਪੁੰਨ ਹੈ। ਆਖੋ ਸਤਨਾਮ। ਜੇ ਮਗਰ ਇਰਾਦਾ ਠੀਕ ਨਹੀਂ ਤੇ ਸਮਝ ਲੈਣਾ ਕਿ ਇੱਕ ਬੀਜ ਪਾਪ ਦਾ ਬੀਜਿਆ ਗਿਆ। ਸਚਿਆਰ ਕੌਣ ਹੈ? ਜਿਹਦੇ ਹਰ ਕੰਮ ਕਰਨ ਦੇ ਮਗਰ ਖਿਆਲ ਵਿੱਚ ਸੱਚਾਈ ਆ ਗਈ, ਜਿਹਦੇ ਹਰ ਕੰਮ ਕਰਨ ਦੇ ਮਗਰ ਇਰਾਦੇ 'ਚ ਸੱਚਾਈ ਆ ਗਈ, ਉਹ ਸਚਿਆਰ ਹੈ। ਧਿਆਨ ਦੇਣਾ। ਆ ਚਾਕੂ ਹੈ ਹੱਥ 'ਚ। ਹੁਣ ਇੱਕ ਬੰਦਾ ਦੂਸਰੇ ਨੂੰ ਚਾਕੂ ਮਾਰਨ ਲੱਗਾ ਤੇ ਆਪਾਂ ਕੀ ਕਹਿੰਦੇ ਹਾਂ? ਕਤਲ ਹੈ। ਸਜ਼ਾ ਵੀ ਦਿੰਦੀ ਪੁਲਿਸ, ਚਾਕੂ ਮਾਰਿਆ, ਫੜਿਆ ਜਾਵੇ, ਕਤਲ ਕੇਸ, ਉਹਨੂੰ ਫਾਂਸੀ ਵੀ ਹੋ ਸਕਦੀ ਹੈ, ਉਮਰ ਕੈਦ ਵੀ ਹੋ ਸਕਦੀ ਕਈ ਸਾਲਾਂ ਦੀ, ਚਾਕੂ ਮਾਰਿਆ। ਔਰ ਇੱਥੋਂ ਤੱਕ ਕਿ ਜੇ ਉਹ ਚਾਕੂ ਮਾਰਿਆ ਨਹੀਂ, ਸਿਰਫ ਕੱਢ ਕੇ ਡਰਾਇਆ ਹੀ ਹੈ, ਤੇ ਉਹਨੂੰ ਵੀ ਪੁਲਿਸ ਵਾਲੇ ਗਿਣਦੇ ਆ ਇਰਾਦਾ ਕਤਲ। ਇਹਨੇ ਕਤਲ ਕੀਤਾ ਨਹੀਂ, ਪਰ ਇਹਦੇ ਤੇ ਕੇਸ ਚੱਲੇਗਾ ਇਰਾਦਾ ਕਤਲ ਦਾ, ਇਹਦਾ ਇਰਾਦਾ ਸੀ ਕਤਲ ਦਾ। ਹੱਦ ਹੋ ਗਈ। ਧਿਆਨ ਦੇਣਾ। ਚਾਕੂ ਮਾਰਤਾ ਤੇ ਕਤਲ, ਚਾਕੂ ਨੂੰ ਕੱਢ ਕੇ ਡਰਾਇਆ ਹੀ ਤੇ ਇਰਾਦਾ ਕਤਲ। ਪਰ ਕਿੰਨੀ ਹੈਰਾਨਗੀ ਦੀ ਗੱਲ ਹੈ ਕਿ ਕਈ ਵਾਰੀ ਅਸੀਂ ਹੱਥੋਂ ਪੈਸੇ ਦੇ ਕੇ ਉਸੇ ਚਾਕੂ ਦੇ ਅਸੀਂ ਸਰੀਰ ਤੇ ਕੱਟ ਮਰਵਾਉਂਦੇ ਹਾਂ। ਆਖੋ ਸਤਨਾਮ। ਪੈਸੇ ਵੀ ਦਿੰਦੇ ਹਾਂ, ਹਜ਼ਾਰਾਂ ਦੇ ਹਿਸਾਬ ਨਾਲ ਦਿੰਦੇ ਹਾਂ, ਉਹੀ ਚਾਕੂ ਹੀ ਹੈ। ਡਾਕਟਰ ਫੀਸ ਲੈਂਦਾ ਆਪਰੇਸ਼ਨ ਕਰਨ ਦੀ, ਉਹ ਚਾਕੂ ਨਾਲ ਕੱਟ ਪਾਉਂਦਾ। ਧਿਆਨ ਦੇਣਾ, ਉਹੋ ਹੀ ਹਥਿਆਰ ਹੈ, ਉਹੋ ਹੀ ਚਾਕੂ ਹੈ, ਲੇਕਿਨ ਇੱਕ ਮਾਰਨ ਵੇਲੇ ਉਹਦਾ ਇਰਾਦਾ ਮਾੜਾ ਹੈ। ਆਖੋ ਸਤਨਾਮ। ਉਹ ਚਾਕੂ ਨਾਲ ਡਾਕਟਰ ਕੱਟ ਪਾ ਰਿਹਾ, ਇਰਾਦਾ ਚੰਗਾ ਹੈ ਕਿ ਇਹਦੀ ਬਿਮਾਰੀ ਰਾਜੀ ਹੋ ਜਾਏ। ਆਖੋ ਸਤਨਾਮ। ਉਹਨੂੰ ਅਸੀਂ ਹੱਥੋਂ ਪੈਸੇ ਦੇ ਕੇ ਵੀ ਕੱਟ ਮਰਵਾਉਂਦੇ, ਮੇਰਾ ਆਪਰੇਸ਼ਨ ਕਰ ਦਿਓ, ਰਸੌਲੀ ਹੈ ਜੀ, ਆ ਗਿਲਟੀ ਹੈ, ਆਹ ਪ੍ਰੋਬਲਮ ਹੈ। ਉਹ ਵੀ ਚਾਕੂ ਨਾਲ ਚੀਰ ਫਾੜ ਕਰਦਾ ਹੈ। ਦੋਵੇਂ ਚਾਕੂ ਨੇ, ਇੱਕ ਚਾਕੂ ਜਿਹੜਾ ਸਰੀਰ ਤੇ ਚੱਲ ਰਿਹਾ ਤੇ ਕਤਲ ਤੇ ਇਰਾਦਾ ਕਤਲ ਤੇ ਕਿਤਨਾ ਪਾਪ ਏ, ਉਹ ਚਾਕੂ ਚੱਲ ਰਿਹਾ ਤੇ ਕਿੱਡਾ ਵੱਡਾ ਪੁੰਨ ਏ ਸਾਡਾ, ਕਈ ਕੁਝ ਬਿਮਾਰੀਆਂ ਕੱਢ ਜਾਂਦਾ ਹੈ। ਮਾਰਨ ਵਾਲੇ ਨੂੰ ਅਸੀਂ ਦੂਜਾ ਰੱਬ ਤੱਕ ਕਹਿੰਦੇ ਹਾਂ, ਡਾਕਟਰ ਨੂੰ ਫੀਸ ਵੀ ਦਿੰਦੇ ਹਾਂ, ਪੈਸੇ ਵੀ ਦਿੰਦੇ ਹਾਂ।
ਹੈ ਦੋਵੇਂ ਚਾਕੂ ਨੇ, ਇੱਕ ਮਗਰ ਇਰਾਦਾ ਮਾੜਾ ਤੇ ਇੱਕ ਮਗਰ ਇਰਾਦਾ ਗਲਤ ਹੈ। ਸਾਡੇ ਹਰ ਕੰਮ ਦੇ ਮਗਰ ਜੇ ਸਾਡੇ ਇਰਾਦੇ ਵਿੱਚ ਸਚਾਈ ਹੈ ਤੇ ਉਹ ਕੰਮ ਸਾਡਾ ਪੁੰਨ ਬਣੇਗਾ। ਤਾਂ ਹੀ ਮੇਰੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਨਾ, ਐ ਔਰੰਗਜ਼ੇਬ, ਤੇਰੀ ਤੇ ਮੇਰੀ ਤਲਵਾਰ 'ਚ ਬੜਾ ਫਰਕ ਹੈ। ਹੈ ਦੋਵੇਂ ਹੀ ਤਿੰਨ ਤਿੰਨ ਫੁੱਟ ਦੀਆਂ, ਹੈ ਉਹੀ ਮੁੱਠ ਲੱਗੀ ਹੈ, ਪਰ ਔਰੰਗਜ਼ੇਬ ਅੰਤਰ ਬੜਾ ਹੈ। ਤੇਰੀ ਤਲਵਾਰ ਜ਼ੁਲਮ ਕਰਦੀ ਏ ਤੇ ਮੇਰੀ ਕਿਰਪਾਨ ਜ਼ੁਲਮ ਰੋਕਦੀ ਏ। ਆਖੋ ਸਤਨਾਮ। ਬਈ ਤੂੰ ਜਦੋਂ ਭੇਜਦਾ ਤਲਵਾਰ ਦੇ ਕੇ ਤੇ ਇਰਾਦਾ ਹਿੰਦੂ ਧਰਮ ਖਤਮ ਹੋ ਜੇ, ਉਹੋ ਹੀ ਤਿੰਨ ਫੁੱਟ ਦਾ ਪੀਸ ਏ, ਪਰ ਇਰਾਦਾ ਨੇਕ ਏ ਕਿ ਧਰਮ ਨੂੰ ਇੰਜ ਨਹੀਂ ਰੁਲਣ ਦੇਣਾ। ਗੱਜ ਕੇ ਆਖੋ ਸਤਨਾਮ। ਤਾਂ ਹੀ ਕਲਗੀਧਰ ਪਾਤਸ਼ਾਹ ਨੇ ਲਿਖਿਆ ਨਾ, ਕਿਹਾ ਐ ਔਰੰਗਜ਼ੇਬ, ਤੇਰੀ ਤਲਵਾਰ ਜ਼ੁਲਮ ਕਰਦੀ ਏ ਤੇ ਮੇਰੀ ਕਿਰਪਾਨ ਜ਼ੁਲਮ ਰੋਕਦੀ ਏ। ਗੱਲ ਮਗਰ ਇਰਾਦੇ ਦੀ ਤਿਆਰ ਹੋਈ। ਤੇ ਦੂਸਰੀ ਲਾਈਨ ਲਿਖੀ ਸੀ ਕਿ ਤੇਰੀ ਤਲਵਾਰ ਜੀਵਨ ਖੋਂਦੀ ਏ ਤੇ ਮੇਰੀ ਕਿਰਪਾਨ ਜੀਵਨ ਦਾਨ ਦਿੰਦੀ ਹੈ। ਆਖੋ ਸਤਨਾਮ। ਉਹਦੇ ਮਗਰ ਸੱਚਾਈ, ਉਹਦੇ ਮਗਰ ਬੁਰਿਆਈ, ਖਿਆਲ ਹਥਿਆਰ ਹੋਈ। ਹਥਿਆਰ ਮੁਸਲਮਾਨਾਂ ਨੇ ਵੀ ਚਲਾਇਆ, ਔਰੰਗਜ਼ੇਬ ਨੇ ਵੀ ਚਲਾਇਆ। ਉਹ ਕਹੇਗਾ ਕਲਗੀਆਂ ਵਾਲੇ ਸਿੱਖ ਵੀ ਤੇ ਹਥਿਆਰ ਹੀ ਚਲਾ ਰਹੇ ਨੇ, ਪਰ ਉਸ ਇਰਾਦੇ ਦੇ ਮਗਰ, ਉਸ ਹਥਿਆਰ ਚਲਾਉਣ ਦੇ ਮਗਰ ਇਰਾਦਾ ਕੀ ਏ? ਵੀ ਮੁਸਲਮਾਨਾਂ ਨਾਲ ਜੰਗਾਂ ਹੋਈਆਂ ਨੇ ਤੇ ਬਈ ਮਸੀਤਾਂ ਢਾਹ ਦਿਓ, ਜਾਂ ਕਿਸੇ ਮੁਸਲਮਾਨ ਦੀ ਔਰਤ ਨੂੰ, ਬੇਗਮ ਨੂੰ ਕੋਈ ਦੁੱਖ ਦਿੱਤਾ ਹੋਵੇ। ਆਖੋ ਸਤਨਾਮ। ਨਹੀਂ। ਮਾਣ ਕਰੋ, ਤੁਸੀਂ ਉਸ ਦਾਤੇ ਦੇ ਪੁੱਤਰ ਹੋ, ਉਸ ਦਾਤੇ ਦੀਆਂ ਧੀਆਂ ਹੋ ਜਿਨੇ ਜ਼ੁਲਮ ਰੋਕਿਆ ਹੈ, ਜਿਨੇ ਜੀਵਨ ਦਾਨ ਦਿੱਤਾ। ਹਥਿਆਰ ਹੋਈ। ਆਖੋ ਸਤਨਾਮ। ਉਹਦੇ ਸ਼ਸਤਰ ਪਿੱਛੇ, ਹਥਿਆਰ ਪਿੱਛੇ ਇਰਾਦਾ ਨੇਕ ਏ, ਉਹਦੇ ਹਥਿਆਰ ਪਿੱਛੇ ਇਰਾਦਾ ਪਾਪ ਏ। ਹਥਿਆਰ ਉਹੀ ਏ, ਵੇਖ ਲਓ, ਇਰਾਦਾ ਨੇਕ ਤੇ ਪੁੰਨ ਕਰ ਰਿਹਾ, ਇਰਾਦਾ ਨਹੀਂ ਨੇਕ ਤੇ ਪਾਪ ਕਰ ਰਿਹਾ। ਅੱਜ ਮਨ ਵਿੱਚ ਲੈ ਕੇ ਜਾਣਾ ਸਚਿਆਰ ਕੌਣ ਏ? ਤੁਹਾਡੇ ਹਰ ਕੰਮ ਦੇ ਮਗਰ ਇਰਾਦੇ ਵਿੱਚ ਸਚਾਈ ਹੋਵੇ, ਇਰਾਦੇ।
ਦਾਸ ਦੇ ਨਾਲ ਇੱਕ ਮਿੱਤਰ ਸੀ, ਦੋ ਸੱਜਣ ਅੱਗੋਂ ਮਿਲ ਪਏ, ਗੱਲ ਛਿੜ ਪਈ। ਗੱਲ ਛਿੜਨ ਦੇ ਵਿੱਚ ਕਿਸੇ ਦੀ ਨਿੰਦਿਆ ਸ਼ੁਰੂ ਹੋ ਗਈ ਤੇ ਉਹ ਦਾਸ ਦਾ ਮਿੱਤਰ ਉਹਨਾਂ ਦੋਵਾਂ ਨੂੰ ਕਹਿੰਦਾ ਘੜੀ ਵੇਖ ਕੇ, ਬਈ ਮੈਂ ਤੇ ਨਾ ਹਸਪਤਾਲ ਕਿਸੇ ਦਾ ਪਤਾ ਲੈਣ ਜਾਣਾ ਜ਼ਰੂਰੀ, ਮੈਨੂੰ ਆਗਿਆ ਦਿਓ, ਲੇਟ ਹੋ ਗਿਆ, ਮੈਨੂੰ ਆਗਿਆ ਦਿਓ। ਉਹ ਦੋਵੇਂ ਕਹਿੰਦੇ ਵੀ ਜੇ ਤੁਸੀਂ ਜਾਣਾ ਹਸਪਤਾਲ ਪਤਾ ਲੈਣ, ਚਲੋ ਫਿਰ ਫਿਰ ਗੱਲ ਕਰਾਂਗੇ। ਜਦੋਂ ਅਸੀਂ ਦੋਵੇਂ ਤੁਰ ਪਏ ਤੇ ਗੱਡੀ ਮੈਂ ਚਲਾ ਰਿਹਾ ਸੀ। ਮੈਂ ਕਿਹਾ ਵੀ ਕਿਹੜੇ ਬੰਨੇ ਜਾਣਾ, ਤੁਹਾਡੇ ਨਾਲ ਆ ਮੈਂ, ਵੀ ਦੱਸੋ ਵੀ ਹਸਪਤਾਲ ਤੁਸੀਂ ਕਹਿੰਦੇ ਹੋ ਪਤਾ ਲੈਣ ਜਾਣਾ, ਕਿਹੜੇ ਜਾਣਾ? ਕਹਿੰਦਾ ਘਰੇ ਹੀ ਜਾਣਾ। ਆਖੋ ਸਤਨਾਮ, ਹੋਰ ਕਿਤੇ ਨਹੀਂ ਜਾਣਾ, ਘਰੇ ਹੀ ਜਾਣਾ। ਮੈਂ ਕਿਹਾ ਤੁਸੀਂ ਉਹਨੂੰ ਕਿਹਾ ਹਸਪਤਾਲ ਪਤਾ ਲੈਣ ਜਾਣਾ, ਮੈਨੂੰ ਆਗਿਆ ਦਿਓ। ਕਹਿਣ ਲੱਗਾ ਨਿੰਦਿਆ ਸ਼ੁਰੂ ਹੋ ਗਈ ਸੀ ਤੇ ਜਾਨ ਬਚਾਉਣੀ ਸੀ। ਧਿਆਨ ਦੇਣਾ ਹੈ, ਝੂਠ ਬੋਲਿਆ, ਪਰ ਮਗਰ ਖਿਆਲ ਕੀ ਹੈ ਕਿ ਇਸ ਨਿੰਦਿਆ ਦੀਆਂ ਘੜੀਆਂ ਵਿੱਚ ਮੈਂ ਆਪਣੀ ਹਾਜ਼ਰੀ ਨਹੀਂ ਲਾਉਣੀ ਚਾਹੁੰਦਾ। ਗੱਜ ਕੇ ਆਖੋ ਸਤਨਾਮ। ਤੁਹਾਡੇ ਕਰਮ ਦੇ ਪਿੱਛੇ ਖਿਆਲ ਜੇ ਨੇਕ ਏ ਤੇ ਕਰਮ ਪੁੰਨ ਬਣਦਾ ਹੈ, ਸਚਿਆਰ ਬਣਦਾ ਹੈ। ਬਿਲਕੁਲ ਖੰਡੇ ਦੀ ਧਾਰ ਦੀ ਵਿਚਾਰ ਹੋ ਰਹੀ ਜੇ। ਜਰਾ ਜਾਂ ਤੁਸੀਂ ਗਲਤ ਸੇਧ ਲੈ ਗਏ ਨਾ ਕਿਤੇ, ਆਪਣੀ ਜ਼ਿੰਦਗੀ ਝੂਠ ਬੋਲਣੇ ਸ਼ੁਰੂ ਕਰਤੇ ਵੀ ਕਥਾ ਹੋਈ ਸੀ ਕੋਈ ਨਹੀਂ, ਤੇ ਪਾਸਾ ਪਲਟ ਕੇ ਜਾਏਗਾ। ਜੇ ਨਿਚੋੜ ਲੈ ਲੈਣਾ ਧਿਆਨ ਨਾਲ, ਉਹ ਝੂਠ ਜਿਹੜਾ ਤੁਹਾਡਾ ਨਿਤਨੇਮ ਕਾਇਮ ਰੱਖੇ। ਆਖੋ ਸਤਨਾਮ। ਉਹ ਗੱਲ ਠੱਟ ਬਾਣੀ 'ਚ ਵੀ ਲਿਖਿਆ, ਰਾਮ ਨਾਮ ਮੇਰਾ ਮਨ ਲਾਗਾ ਤੇ ਲੋਗਨ ਸਿਉ ਮੇਰਾ ਠਾਠਾ ਬਾਗਾ। ਬੜੀ ਵੱਡੀ ਗੱਲ। ਮੈਨੂੰ ਕਿਸੇ ਨੇ ਕਿਹਾ ਸੀ ਵੀ ਇਹ ਵਿਚਾਰ ਤੁਸੀਂ ਕਰ ਰਹੇ ਹੋ ਵੀ ਕਿਤੇ ਲੋਕੀ ਝੂਠ ਹੀ ਨਾ ਬੋਲਣਾ ਸ਼ੁਰੂ ਕਰ ਦੇਣ, ਵੀ ਕੋਈ ਗੱਲ ਨਹੀਂ। ਨਹੀਂ, ਝੂਠ ਉਹ ਜਿਹੜਾ ਤੁਹਾਡਾ ਨਿਤਨੇਮ ਕਾਇਮ ਰਖਾਂਦਾ, ਝੂਠ ਨਹੀਂ, ਉਹ ਪੁੰਨ ਹੈ। ਕਿੱਡੀ ਵੱਡੀ ਗੁਰੂ ਨਾਨਕ ਨੇ ਆਪਣੇ ਸ਼ਬਦ 'ਚ ਗੱਲ ਕਰਤੀ, ਨਹੀਂ ਤੇ ਠਾਠਾ ਬਾਗਾ ਕੀ ਹੈ, ਉੱਤੋਂ ਉੱਤੋਂ ਠਾਠਾ ਬਾਗਾ। ਬਾਬੇ ਨੇ ਕਹਿਤਾ ਕਿ ਲੋਗਨ ਸਿਉ ਮੇਰਾ ਠਾਠਾ ਬਾਗਾ, ਵੀ ਦੁਨੀਆ ਨਾਲ ਠਾਠਾ ਬਾਗਾ, ਰਾਮ ਨਾਮ ਮੇਰਾ ਮਨ ਲਾਗਾ।